ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਤੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਨਾਗਾਰਜੁਨ ਤੇ ਸੋਨੇ ਦਾ ਕਟੋਰਾ। ਮੈਂ ਤੁਹਾਨੂੰ ਨਾਗਾਰਜੁਨ ਦੀ ਜ਼ਿੰਦਗੀ ਦਾ ਇੱਕ ਪ੍ਰਸੰਗ ਦੱਸਦਾ ਹਾਂ। ਭਾਰਤ ਨੇ ਜੋ ਮਹਾਨ ਗੁਰੂ ਪੈਦਾ ਕੀਤੇ, ਨਾਗਾਰਜੁਨ ਉਹਨਾਂ ਵਿੱਚੋਂ ਇੱਕ ਸਨ। ਉਹਨਾਂ ਕੋਲ ਬੁੱਧ, ਮਹਾਦੇਵ ਤੇ ਕ੍ਰਿਸ਼ਨ ਦੀ ਸਮਰੱਥਾ ਸੀ ਤੇ ਨਾਗਾਰਜੁਨ ਇੱਕ ਦੁਰਲੱਭ ਪ੍ਰਤਿਭਾ ਸਨ। ਸੱਚ ਤਾਂ ਇਹ ਹੈ ਕਿ ਬੌਧਿਕ ਤਲ ਤੇ ਸਾਰੇ ਸੰਸਾਰ ਵਿੱਚ ਉਹ ਬੇਮਿਸਾਲ ਹਨ। ਅਜਿਹੀ ਤਿੱਖੀ ਤੇ ਗਹਿਰੀ ਪ੍ਰਤਿਭਾ ਕਦੇ-ਕਦੇ ਹੀ ਪੈਦਾ ਹੁੰਦੀ ਹੈ। ਨਾਗਾਰਜੁਨ ਇੱਕ ਨਗਰ ਵਿੱਚੋਂ ਲੰਘ ਰਹੇ ਸਨ। ਇਹ ਰਾਜਧਾਨੀ ਹੈ ਤੇ ਨਾਗਾਰਜੁਨ ਹਮੇਸ਼ਾ ਨੰਗੇ ਰਹਿੰਦੇ ਸਨ। ਉਹ ਰਾਜ ਦੀ ਰਾਣੀ ਦਾ ਨਾਗਾਰਜੁਨ ਨਾਲ ਬਹੁਤ ਪਿਆਰ ਸੀ, ਬਹੁਤ ਸ਼ਰਧਾ ਸੀ, ਬਹੁਤ ਭਗਤੀ ਸੀ। ਨਾਗਾਰਜੁਨ ਭੋਜਨ ਮੰਗਣ ਲਈ ਰਾਜ ਮਹਿਲ ਆਏ। ਉਹਨਾਂ ਦੇ ਹੱਥ ਵਿੱਚ ਲੱਕੜ ਦਾ ਕਟੋਰਾ ਸੀ। ਰਾਣੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਇਹ ਕਟੋਰਾ ਦੇ ਦਿਓ, ਮੈਂ ਇਸ ਨੂੰ ਤੁਹਾਡੀ ਭੇਂਟ ਸਮਝਾਂਗੀ ਅਤੇ ਇਸ ਦੀ ਥਾਂ ਮੈਂ ਤੁਹਾਡੇ ਲਈ ਇੱਕ ਹੋਰ ਕਟੋਰਾ ਬਣਵਾਇਆ ਹੈ। ਨਾਗਾਰਜੁਨ ਨੇ ਭੇਂਟ ਸਵੀਕਾਰ ਕਰ ਲਈ। ਦੂਜਾ ਭਿੱਖਿਆ ਵਾਲਾ ਕਟੋਰਾ ਸੋਨੇ ਦਾ ਬਣਿਆ ਹੋਇਆ ਸੀ ਅਤੇ ਉਸ ਵਿੱਚ ਕੀਮਤੀ ਹੀਰੇ ਜਵਾਹਰਾਤ ਜੜੇ ਹੋਏ ਸਨ। ਉਹ ਬਹੁਤ ਕੀਮਤੀ ਸੀ, ਪਰ ਨਾਗਾਰਜੁਨ ਨੇ ਕੁਝ ਨਹੀਂ ਕਿਹਾ। ਆਮ ਤੌਰ ਤੇ ਕੋਈ ਸੰਨਿਆਸੀ ਨਹੀਂ ਲੈਂਦਾ, ਉਹ ਕਹਿੰਦਾ ਕਿ ਮੈਂ ਸੋਨੇ ਨੂੰ ਨਹੀਂ ਛੂੰਹਦਾ, ਪਰ ਨਾਗਾਰਜੁਨ ਨੇ ਉਸ ਨੂੰ ਲੈ ਲਿਆ। ਜੇ ਸੋਨਾ ਸੱਚਮੁੱਚ ਮਿੱਟੀ ਹੈ ਤਾਂ ਕੀ ਫਰਕ ਪੈਂਦਾ ਹੈ? ਨਾਗਾਰਜੁਨ ਨੇ ਉਹ ਲੈ ਲਿਆ। ਰਾਣੀ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਸਨੇ ਸੋਚਿਆ ਕਿ ਇੰਨੇ ਮਹਾਨ ਸੰਤ ਹਨ, ਉਹਨਾਂ ਨੂੰ ਇਨਕਾਰ ਕਰਨਾ ਚਾਹੀਦਾ ਸੀ। ਆਪ ਤਾਂ ਨੰਗੇ ਹੀ ਰਹਿੰਦੇ ਨੇ, ਕੋਲ ਕੋਈ ਸੰਗ੍ਰਹਿ ਨਹੀਂ ਰੱਖਦੇ, ਫਿਰ ਉਹਨਾਂ ਨੇ ਇੰਨਾ ਕੀਮਤੀ ਕਟੋਰਾ ਕਿਵੇਂ ਕਬੂਲ ਕੀਤਾ? ਜੇ ਨਾਗਾਰਜੁਨ ਇਨਕਾਰ ਕਰ ਦਿੰਦੇ ਤਾਂ ਰਾਣੀ ਉਹ ਲੈਣ ਲਈ ਉਹਨਾਂ ਨੂੰ ਜ਼ੋਰ ਪਾਉਂਦੀ ਤਾਂ ਉਹਨੂੰ ਚੰਗਾ ਲੱਗਦਾ, ਪਰ ਨਾਗਾਰਜੁਨ ਚੁੱਪਚਾਪ ਉਸ ਨੂੰ ਲੈ ਕੇ ਚਲੇ ਗਏ। ਇੱਕ ਚੋਰ ਨੇ ਉਹਨਾਂ ਨੂੰ ਨਗਰ ਵਿੱਚੋਂ ਲੰਘਦਿਆਂ ਵੇਖਿਆ। ਉਸਨੇ ਸੋਚਿਆ ਕਿ ਬੰਦਾ ਇੰਨਾ ਕੀਮਤੀ ਕਟੋਰਾ ਆਪਣੇ ਕੋਲ ਨਹੀਂ ਰੱਖ ਸਕੇਗਾ, ਕੋਈ ਨਾ ਕੋਈ ਜ਼ਰੂਰ ਚੋਰੀ ਕਰ ਲਵੇਗਾ। ਇੱਕ ਨੰਗਾ ਆਦਮੀ ਉਸ ਦੀ ਰੱਖਿਆ ਕਿਵੇਂ ਕਰ ਸਕਦਾ ਹੈ? ਅਤੇ ਉਹ ਚੋਰ ਨਾਗਾਰਜੁਨ ਦੇ ਪਿੱਛੇ ਹੋ ਲਿਆ। ਨਾਗਾਰਜੁਨ ਸ਼ਹਿਰ ਦੇ ਬਾਹਰ ਇੱਕ ਮੱਠ ਵਿੱਚ ਰਹਿੰਦੇ ਸਨ ਤੇ ਇਕੱਲੇ ਰਹਿੰਦੇ ਸਨ। ਉਹ ਮੱਠ ਖੰਡਰ ਹੋ ਚੁੱਕਾ ਸੀ। ਨਾਗਾਰਜੁਨ ਉਸ ਦੇ ਅੰਦਰ ਚਲੇ ਗਏ। ਉਹਨਾਂ ਨੇ ਪਿੱਛੇ ਪਿੱਛੇ ਆ ਰਹੇ ਇਸ ਆਦਮੀ ਦੇ ਪੈਰਾਂ ਦੀ ਪੈੜ ਸੁਣ ਲਈ। ਉਹ ਸਮਝ ਗਏ ਕਿ ਉਹ ਪਿੱਛੇ ਪਿੱਛੇ ਕਿਉਂ ਆ ਰਿਹਾ। ਉਹ ਮੇਰੇ ਲਈ ਨਹੀਂ, ਇਸ ਭੀਖ ਮੰਗਣ ਵਾਲੇ ਕਟੋਰੇ ਲਈ ਆ ਰਿਹਾ। ਨਹੀਂ ਤਾਂ ਇਸ ਢਹਿ ਢੇਰੀ ਹੋਏ ਮੱਠ ਵਿੱਚ ਕੌਣ ਆਵੇਗਾ? ਨਾਗਾਰਜੁਨ ਮੱਠ ਦੇ ਅੰਦਰ ਗਏ ਤੇ ਚੋਰ ਬਾਹਰ ਕੰਧ ਦੇ ਪਿੱਛੇ ਖੜਾ ਹੋ ਗਿਆ। ਇਹ ਦੇਖ ਕੇ ਚੋਰ ਬਾਹਰ ਤਾਕ ਵਿੱਚ ਖੜਾ ਹੈ। ਨਾਗਾਰਜੁਨ ਨੇ ਭੀਖ ਮੰਗਣ ਵਾਲਾ ਕਟੋਰਾ ਦਰਵਾਜ਼ੇ ਤੋਂ ਬਾਹਰ ਸੁੱਟ ਦਿੱਤਾ। ਚੋਰ ਤਾਂ ਹੈਰਾਨ ਰਹਿ ਗਿਆ, ਉਸ ਨੂੰ ਕੁਝ ਸਮਝ ਨਾ ਆਇਆ। ਇਹ ਕਿਹੋ ਜਿਹਾ ਆਦਮੀ ਹੈ? ਨੰਗਾ ਹੈ, ਇਸ ਕੋਲ ਕੀਮਤੀ ਭਾਂਡਾ ਤੇ ਇਹ ਇਸ ਨੂੰ ਵੀ ਬਾਹਰ ਸੁੱਟ ਰਿਹਾ। ਤਾਂ ਚੋਰ ਨੇ ਨਾਗਾਰਜੁਨ ਨੂੰ ਪੁੱਛਿਆ ਕਿ ਕੀ ਮੈਂ ਅੰਦਰ ਆ ਸਕਦਾ, ਕਿਉਂਕਿ ਮੈਂ ਇੱਕ ਸਵਾਲ ਪੁੱਛਣਾ ਹੈ। ਨਾਗਾਰਜੁਨ ਨੇ ਕਿਹਾ ਕਿ ਮੈਂ ਵੀ ਕਟੋਰੇ ਨੂੰ ਤਾਂ ਹੀ ਬਾਹਰ ਸੁੱਟਿਆ ਤਾਂ ਜੋ ਤੂੰ ਅੰਦਰ ਆ ਸਕੇ। ਮੈਂ ਬਸ ਆਪਣੀ ਦੁਪਹਿਰ ਦੀ ਨੀਂਦ ਲੈਣ ਜਾ ਰਿਹਾ। ਤੂੰ ਕਟੋਰਾ ਲੈਣ ਅੰਦਰ ਆਉਂਦਾ ਤਾਂ ਮੈਂ ਤੈਨੂੰ ਨਾ ਮਿਲਦਾ। ਤੂੰ ਹੁਣ ਅੰਦਰ ਆ ਜਾ। ਚੋਰ ਅੰਦਰ ਗਿਆ। ਉਸਨੇ ਪੁੱਛਿਆ ਕਿ ਤੁਸੀਂ ਇੰਨੀ ਕੀਮਤੀ ਚੀਜ਼ ਸੁੱਟ ਕਿਵੇਂ ਦਿੱਤੀ? ਮੈਂ ਚੋਰ ਹਾਂ, ਪਰ ਤੁਸੀਂ ਅਜਿਹੇ ਸੰਤ ਹੋ ਕਿ ਮੈਂ ਤੁਹਾਡੇ ਨਾਲ ਝੂਠ ਨਹੀਂ ਬੋਲ ਸਕਦਾ। ਮੈਂ ਚੋਰ ਹਾਂ। ਨਾਗਾਰਜੁਨ ਨੇ ਕਿਹਾ ਕਿ ਚਿੰਤਾ ਨਾ ਕਰੋ, ਹਰ ਕੋਈ ਚੋਰ ਹੈ। ਤੂੰ ਆਪਣੇ ਮਨ ਦੀ ਗੱਲ ਬੇਝਿਜਕ ਹੋ ਕੇ ਕਰ, ਬੇਕਾਰ ਦੀਆਂ ਗੱਲਾਂ ਵਿੱਚ ਸਮਾਂ ਬਰਬਾਦ ਨਾ ਕਰ। ਚੋਰ ਨੇ ਕਿਹਾ ਕਿ ਕਈ ਵਾਰ ਤੁਹਾਡੇ ਵਰਗਾ ਬੰਦਾ ਦੇਖ ਕੇ ਮੇਰੇ ਮਨ ਵਿੱਚ ਵੀ ਇੱਛਾ ਪੈਦਾ ਹੁੰਦੀ ਹੈ ਕਿ ਕਾਸ਼ ਮੈਂ ਵੀ ਇਸ ਹਾਲਤ ਨੂੰ, ਇਸ ਸਥਿਤੀ ਨੂੰ ਉਪਲਬਧ ਹੁੰਦਾ, ਪਰ ਮੈਂ ਚੋਰ ਹਾਂ ਤੇ ਇਹ ਸਥਿਤੀ ਮੇਰੇ ਲਈ ਅਸੰਭਵ ਹੈ। ਪਰ ਮੇਰੀ ਆਸ ਅਤੇ ਪ੍ਰਾਰਥਨਾ ਬਣੀ ਰਹੇਗੀ ਕਿ ਕਿਸੇ ਦਿਨ ਮੈਂ ਵੀ ਅਜਿਹੀ ਕੀਮਤੀ ਚੀਜ਼ ਸੁੱਟ ਸਕਾਂ। ਜੇ ਤੁਸੀਂ ਮੈਨੂੰ ਉਪਦੇਸ਼ ਦੇ ਸਕੋ ਤਾਂ ਇਹ ਇੱਕ ਬਹੁਤ ਵੱਡਾ ਉਪਕਾਰ ਹੋਵੇਗਾ। ਮੈਂ ਕਈ ਸੰਤਾਂ ਦੇ ਕੋਲ ਗਿਆ ਹਾਂ, ਉਹ ਮੈਨੂੰ ਜਾਣਦੇ ਹਨ ਕਿਉਂਕਿ ਮੈਂ ਨਾਮੀ ਚੋਰ ਹਾਂ। ਉਹ ਸਿਰਫ ਇਹੀ ਕਹਿੰਦੇ ਨੇ ਕਿ ਤੁਸੀਂ ਪਹਿਲਾਂ ਆਪਣਾ ਧੰਦਾ ਛੱਡੋ, ਤਦ ਹੀ ਤੁਹਾਨੂੰ ਧਿਆਨ ਵਿੱਚ ਗਤੀ ਮਿਲੇਗੀ। ਪਰ ਇਹ ਮੇਰੇ ਲਈ ਅਸੰਭਵ ਜਾਪਦਾ ਹੈ। ਮੈਂ ਚੋਰੀ ਦਾ ਧੰਦਾ ਨਹੀਂ ਛੱਡ ਸਕਦਾ, ਕੀ ਮੇਰੇ ਲਈ ਧਿਆਨ ਨਹੀਂ ਹੈ? ਨਾਗਾਰਜੁਨ ਨੇ ਜਵਾਬ ਵਿੱਚ ਕਿਹਾ ਕਿ ਜੇਕਰ ਕੋਈ ਕਹਿੰਦਾ ਹੈ ਕਿ ਪਹਿਲਾਂ ਚੋਰੀ ਬੰਦ ਕਰੋ ਤੇ ਫਿਰ ਧਿਆਨ ਕਰੋ, ਤਾਂ ਉਸ ਨੂੰ ਧਿਆਨ ਬਾਰੇ ਕੁਝ ਵੀ ਪਤਾ ਨਹੀਂ। ਧਿਆਨ ਅਤੇ ਚੋਰੀ ਵਿਚਕਾਰ ਸੰਬੰਧ ਕੀ ਹੈ? ਕੋਈ ਸੰਬੰਧ ਨਹੀਂ ਹੈ। ਤੁਸੀਂ ਜੋ ਵੀ ਕਰਦੇ ਹੋ ਕਰੋ, ਕਰਦੇ ਰਹੋ। ਮੈਂ ਤੁਹਾਨੂੰ ਵਿਧੀ ਦਿੰਦਾ ਹਾਂ, ਤੁਸੀਂ ਉਸ ਦੀ ਵਰਤੋਂ ਕਰੋ। ਚੋਰ ਨੇ ਕਿਹਾ ਕਿ ਲੱਗਦਾ ਹੈ ਕਿ ਮੇਰਾ ਤੁਹਾਡੇ ਨਾਲ ਤਾਲਮੇਲ ਬੈਠ ਸਕਦਾ ਹੈ। ਕੀ ਮੈਂ ਸੱਚਮੁੱਚ ਆਪਣਾ ਧੰਦਾ ਜਾਰੀ ਰੱਖ ਸਕਦਾ? ਕਿਰਪਾ ਕਰਕੇ ਮੈਨੂੰ ਜਲਦੀ ਆਪਣੀ ਵਿਧੀ ਦੱਸੋ। ਨਾਗਾਰਜੁਨ ਨੇ ਕਿਹਾ ਕਿ ਤੂੰ ਬਸ ਹੋਸ਼ ਰੱਖ, ਬੋਧ ਵਧਾ। ਜਦੋਂ ਤੂੰ ਚੋਰੀ ਕਰਨ ਜਾਂਦਾ ਹੈ ਉਸ ਦੇ ਪ੍ਰਤੀ ਵੀ ਸੁਚੇਤ ਰਹਿ, ਹੋਸ਼ਪੂਰਨ ਰਹਿ। ਜਦੋਂ ਤੂੰ ਸੇਂਧ ਲਗਾਵੇਂ ਤਾਂ ਜਾਣਦਾ ਰਹਿ ਕਿ ਮੈਂ ਸੇਂਧ ਲਗਾ ਰਿਹਾ ਹਾਂ। ਪੂਰੀ ਤਰ੍ਹਾਂ ਸੁਚੇਤ ਰਹੋ। ਜਦੋਂ ਖਜ਼ਾਨੇ ਵਿੱਚੋਂ ਕੁਝ ਕੱਢੋ ਤਦ ਵੀ ਸੁਚੇਤ ਰਹਿ, ਹੋਸ਼ ਨਾਲ ਬਾਹਰ ਕੱਢ। ਤੂੰ ਕੀ ਕਰਦਾ ਉਸ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ, ਪਰ ਤੂੰ ਜੋ ਵੀ ਕਰੇ ਹੋਸ਼ ਨਾਲ ਕਰ। ਇਹ ਮੇਰੀ ਵਿਧੀ ਹੈ ਤੇ ਪੰਦਰਾਂ ਦਿਨਾਂ ਬਾਅਦ ਮੇਰੇ ਕੋਲ ਆਉਣਾ। ਪਰ ਜੇਕਰ ਤੂੰ ਇਸ ਵਿਧੀ ਦਾ ਅਭਿਆਸ ਨਾ ਕਰ ਸਕੇ ਤਾਂ ਨਾ ਆਉਣਾ। ਪੰਦਰਾਂ ਦਿਨ ਨਿਰੰਤਰ ਅਭਿਆਸ ਕਰੋ, ਜੋ ਜੀ ਆਵੇ ਉਹ ਕਰੋ, ਪੂਰੀ ਸੁਚੇਤਨਾ ਨਾਲ ਸਜਗ ਹੋ ਕੇ ਕਰੋ। ਚੋਰ ਤੀਜੇ ਹੀ ਦਿਨ ਵਾਪਸ ਆਇਆ ਤੇ ਨਾਗਾਰਜੁਨ ਨੂੰ ਕਿਹਾ, ਪੰਦਰਾਂ ਦਿਨ ਦਾ ਸਮਾਂ ਬਹੁਤ ਹੈ, ਮੈਂ ਅੱਜ ਹੀ ਆ ਗਿਆ। ਤੁਸੀਂ ਬਹੁਤ ਚਲਾਕ ਬੰਦੇ ਲੱਗਦੇ ਹੋ। ਤੁਸੀਂ ਅਜਿਹਾ ਤਰੀਕਾ ਦੱਸਿਆ ਕਿ ਮੇਰੇ ਲਈ ਆਪਣਾ ਧੰਦਾ ਚਲਾਉਣਾ ਔਖਾ ਹੋ ਗਿਆ। ਪੂਰੀ ਹੋਸ਼ ਨਾਲ ਮੈਂ ਚੋਰੀ ਨਹੀਂ ਕਰ ਸਕਦਾ। ਮੈਂ ਪਿਛਲੀਆਂ ਤਿੰਨ ਰਾਤਾਂ ਤੋਂ ਮਹਿਲ ਜਾ ਰਿਹਾ। ਮੈਂ ਖਜ਼ਾਨੇ ਤੱਕ ਵੀ ਪਹੁੰਚ ਗਿਆ, ਉਸ ਨੂੰ ਖੋਲ੍ਹ ਵੀ ਲਿਆ। ਮੇਰੇ ਸਾਹਮਣੇ ਕੀਮਤੀ ਹੀਰੇ ਜਵਾਹਰਾਤ ਸਨ, ਪਰ ਮੈਂ ਪੂਰੀ ਤਰ੍ਹਾਂ ਸਜਗ ਹੋ ਗਿਆ ਤੇ ਜਿਵੇਂ ਹੀ ਮੈਂ ਸੁਚੇਤ ਹੋਇਆ, ਮੈਂ ਬੁੱਧ ਦੀ ਮੂਰਤੀ ਵਰਗਾ ਬਣ ਗਿਆ। ਮੈਂ ਕੁਝ ਵੀ ਨਾ ਕਰ ਸਕਿਆ। ਮੇਰੇ ਹੱਥਾਂ ਨੇ ਹਿੱਲਣ ਤੋਂ ਇਨਕਾਰ ਕਰ ਦਿੱਤਾ ਤੇ ਸਾਰਾ ਖਜ਼ਾਨਾ ਵਿਅਰਥ ਜਾਪਣ ਲੱਗ ਪਿਆ। ਤਿੰਨ ਰਾਤਾਂ ਤੋਂ ਮੈਂ ਮੁੜ ਮੁੜ ਕੇ ਮਹਿਲ ਨੂੰ ਜਾਂਦਾ ਹਾਂ। ਮੈਨੂੰ ਸਮਝ ਨਹੀਂ ਆ ਰਿਹਾ ਕਿ ਹੁਣ ਕੀ ਕਰਨਾ ਹੈ। ਤੁਸੀਂ ਤਾਂ ਕਿਹਾ ਸੀ ਕਿ ਇਸ ਵਿਧੀ ਵਿੱਚ ਕਾਰੋਬਾਰ ਛੱਡਣ ਦੀ ਕੋਈ ਸ਼ਰਤ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਵਿਧੀ ਵਿੱਚ ਹੀ ਕੁਝ ਛੁਪੀ ਹੋਈ ਪ੍ਰਕਿਰਿਆ ਹੈ। ਨਾਗਾਰਜੁਨ ਨੇ ਕਿਹਾ, ਦੁਬਾਰਾ ਮੇਰੇ ਕੋਲ ਨਾ ਆਉਣਾ। ਹੁਣ ਤੈਨੂੰ ਹੀ ਚੋਣ ਕਰਨੀ ਪਵੇਗੀ। ਜੇ ਤੁਸੀਂ ਚੋਰੀ ਕਰਦੇ ਰਹਿਣਾ ਚਾਹੁੰਦੇ ਹੋ ਤਾਂ ਧਿਆਨ ਨੂੰ ਭੁੱਲ ਜਾਓ, ਤੇ ਜੇ ਤੁਸੀਂ ਧਿਆਨ ਚਾਹੁੰਦੇ ਹੋ ਤਾਂ ਚੋਰੀ ਭੁੱਲ ਜਾਓ। ਤੁਹਾਨੂੰ ਚੋਣ ਕਰਨੀ ਪਵੇਗੀ। ਚੋਰ ਨੇ ਕਿਹਾ, ਤੁਸੀਂ ਮੈਨੂੰ ਉਸ ਧਰਮ ਸੰਕਟ ਵਿੱਚ ਪਾ ਦਿੱਤਾ ਹੈ। ਇਹਨਾਂ ਤਿੰਨਾਂ ਦਿਨਾਂ ਵਿੱਚ ਮੈਨੂੰ ਪਤਾ ਲੱਗਾ ਕਿ ਮੇਰੇ ਵਿੱਚ ਵੀ ਇੱਕ ਆਤਮਾ ਹੈ। ਇਹ ਤਿੰਨ ਦਿਨ ਅੰਦਰੋਂ ਇੰਨੇ ਆਨੰਦਮਈ ਰਹੇ ਕਿ ਮੈਂ ਹੁਣ ਧਿਆਨ ਛੱਡ ਹੀ ਨਹੀਂ ਸਕਦਾ। ਤੁਸੀਂ ਮੇਰੇ ਨਾਲ ਚਲਾਕੀ ਕੀਤੀ ਹੈ। ਹੁਣ ਤੁਸੀਂ ਮੈਨੂੰ ਦੀਕਸ਼ਾ ਦਿਓ ਅਤੇ ਆਪਣਾ ਚੇਲਾ ਬਣਾ ਲਓ। ਹੋਰ ਜ਼ਿਆਦਾ ਪ੍ਰਯੋਗ ਦੀ ਲੋੜ ਨਹੀਂ, ਤਿੰਨ ਦਿਨ ਕਾਫੀ ਹਨ।
ਕੋਈ ਵੀ ਵਿਸ਼ਾ ਹੋਵੇ, ਜੇਕਰ ਤੁਸੀਂ ਸੁਚੇਤ ਰਹੋ ਤਾਂ ਸਭ ਕੁਝ ਧਿਆਨ ਬਣ ਜਾਂਦਾ ਹੈ। ਪਛਾਣ ਨੂੰ ਸੁਚੇਤ ਹੋ ਕੇ ਪ੍ਰਯੋਗ ਵਿੱਚ ਲਿਆਓ ਤਾਂ ਇਹ ਧਿਆਨ ਬਣ ਜਾਵੇਗਾ। ਬੇਹੋਸ਼ੀ ਵਿੱਚ ਕੀਤੀ ਪਹਿਚਾਨ ਪਾਪ ਹੈ। ਧੰਨਵਾਦ।